ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ ਸਾਰਿਆਂ ਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤਾਂ ਪੰਜਾਬ ਦੇ ਵਿੱਚ ਦੇਖੋ ਹੜ੍ਹ ਆਏ, ਪਹਿਲਾਂ ਬੌਣਾ ਵਾਇਰਸ ਆਇਆ, ਫਿਰ ਹੜ੍ਹ ਆਏ ਤੇ ਹੁਣ ਡੋਡੀ ਰੋਗ ਦਾ ਜਿਹੜਾ ਹਮਲਾ ਝੋਨੇ ਦੇ ਵਿੱਚ ਬਹੁਤ ਜ਼ਿਆਦਾ ਹੋਇਆ। ਕੋਈ ਵੀ ਇਹੋ ਜਿਹੀ ਵੈਰਾਈਟੀ ਨਹੀਂ ਰਹੀ ਹੈਗੀ ਜਿਹੜੀ ਦੇ ਵਿੱਚ ਡੋਡੀ ਰੋਗ ਨਾ ਆਇਆ ਹੋਵੇ। ਬਹੁਤ ਜ਼ਿਆਦਾ ਪ੍ਰੋਬਲਮ ਹੈ ਇਸ ਸਾਲ ਡੋਡੀ ਰੋਗ ਦੀ ਜਿਹੜੀ ਆਈ ਹੈਗੀ ਝੋਨੇ ਦੇ ਵਿੱਚ, ਖਾਸ ਕਰਕੇ PR 126 ਚ। ਵੀਰੇ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਇਹੀ ਕਰਨੀ ਆ, ਕਿਉਂਕਿ ਯਾਰ ਇਹਦਾ ਬਹੁਤ ਵੱਡੇ ਪੱਧਰ ਤੇ ਅਟੈਕ ਹੋਇਆ ਡੋਡੀ ਦਾ। ਤੇ ਵੀਰਾਂ ਦੇ ਬਸ ਦੋ ਤਿੰਨ ਆਹੀ ਮੇਨ ਸਵਾਲ ਨੇ, ਜਿਹੜੇ ਵੀਰ ਕੋਈ ਆਪਣੇ ਨਾਲ ਗੱਲਾਂ ਬਾਤਾਂ ਕਰਦੇ ਨੇ, ਵੀ ਵਿੱਚ ਕਹਿ ਦਿੰਦੇ ਨੇ ਕਿ ਵੀ ਵੀਰੇ ਕਿੰਨਾ ਕੁ ਝਾੜ ਘਟੂ, ਵੀ ਕਿੰਨਾ ਕੁ ਇਹਦੇ ਨਾਲ ਆਪਣਾ ਝਾੜ ਦਾ ਫਰਕ ਪੈ ਜੂ, ਵੀ ਵਧੂ ਜਾਂ ਘਟੂਗਾ, ਵੀ ਕਿਵੇਂ ਕਿਹੜੀ ਸਟੇਜ, ਮਤਲਬ ਕਿ ਸਟੇਜ ਆਪਾਂ ਇਹਨੂੰ ਕੰਟਰੋਲ ਕਰ ਸਕਦੇ। ਵੀਰੇ ਦੇਖੋ, ਇਹ ਤਾਂ ਤੁਹਾਨੂੰ ਸਭ ਨੇ ਪਹਿਲਾਂ ਹੀ ਦੱਸਤਾ ਸੀਗਾ, ਜਿੰਨੇ ਵੀ ਯੂਟਿਊਬਰ ਵੀਡੀਓ ਪਾਉਂਦੇ ਨੇਗੇ ਜਾਂ ਜਿੰਨੇ ਵੀ ਦੁਕਾਨਦਾਰ ਨੇ, ਹਰੇਕ ਤੁਹਾਨੂੰ ਆਹੀ ਗੱਲ ਕਹਿੰਦਾ ਵੀਰੇ ਵੀ ਜੇ ਇਹਦਾ ਹੱਲ ਕਰਨਾ ਝੋਨੇ ਦੇ ਨਿਸਾਰੇ ਤੋਂ ਪਹਿਲਾਂ ਕਰੋ, ਗੋਭ ਦੇ ਟਾਈਮ, ਠੀਕ ਹੈ। ਤੇ ਹੁਣ ਗੱਲ ਇਹ ਵੀ ਆ ਗਈ ਵੀਰੇ ਵੀ ਜਿੱਥੇ ਗੋਭ ਦੇ ਟਾਈਮ ਵੀ ਸਪਰੇਅ ਹੋਈ ਹੋਈ ਸੀ, ਉੱਥੇ ਵੀ ਡੋਡੀ ਰੋਗ ਆ ਗਿਆ। ਚਲੋ ਉਹ ਗੱਲਾਂ ਤਾਂ ਵੀਰੇ ਹੁਣ ਆਪਾਂ ਡੇਲੀ ਕਰਦੇ ਹੀ ਆ, ਸਾਰੇ ਕਰਦੇ ਨੇ। ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਵੀਰੇ ਵੀ ਝਾੜ ਤੇ ਕੀ ਇਫੈਕਟ ਪੈਂਦਾ ਇਹਦਾ। ਦੇਖੋ ਵੀਰੇ, ਮੈਂ ਤੁਹਾਨੂੰ ਪਹਿਲੀ ਗੱਲ ਤਾਂ ਕਲੀਅਰ ਇਹ ਕਰ ਦਿੰਦਾ ਵੀ ਜਿਹੜਾ ਡੋਡੀ ਰੋਗ ਆ ਨਾ, ਇਹਦਾ ਝਾੜ ਤੇ ਇਫੈਕਟ ਤਾਂ ਪੈਂਦਾ ਜੇ ਇਹ ਬਿਤੋਂ ਜ਼ਿਆਦੇ ਹੋਵੇ ਤੇ ਆਪਾਂ ਇਹਨੂੰ ਸਵੇਰੇ ਸ਼ਾਮ ਵੱਢ ਲਈਏ। ਫੇਰ ਵੀਰੇ ਇਹਦੀ ਜਿਹੜੀ ਮੰਨ ਕੇ ਚਲੋ ਡੋਡੀ ਵਾਲਾ ਦਾਣਾ ਨਾ, ਉਹ ਝਾਰਨੇ ਵਿੱਚ ਦੀ ਨਹੀਂ ਲੰਘਦਾ ਮੰਡੀ ਦੇ ਵਿੱਚ। ਚਲੋ ਲੰਘ ਵੀ ਗਿਆ, ਭੁਰ ਵੀ ਗਿਆ, ਉਹ ਗੱਲ ਜੁਦਾ, ਪਰ ਇਹਦਾ ਝਾੜ ਤੇ ਇਫੈਕਟ ਘੱਟ ਆ ਵੀਰੇ, ਕੋਈ ਐਡਾ ਖਾਸ ਇਫੈਕਟ ਨਹੀਂ ਇਹਦਾ ਝਾੜ ਤੇ ਪੈਂਦਾ। ਤਕਰੀਬਨ ਜਿਹੜੀਆਂ ਯੂਨੀਵਰਸਿਟੀ ਦੀਆਂ ਰਿਪੋਰਟਾਂ ਨੇ ਜਾਂ ਜਿੱਦਾਂ ਪ੍ਰਗਟ ਵੀਰ ਨੇ ਦੱਸਿਆ ਸੀਗਾ ਫੋਰਨ ਦੀ ਯੂਨੀਵਰਸਿਟੀ ਦੀਆਂ ਰਿਪੋਰਟਾਂ ਨੇ, ਉਹਨਾਂ ਦੇ ਮੁਤਾਬਕ ਵੀਰੇ ਇਹ 50% ਤੱਕ ਵੀ ਝਾੜ ਘਟਾ ਸਕਦੀ ਹੈ ਜੇ ਤੁਹਾਡੇ ਝੋਨੇ 'ਚ ਹੱਦੋਂ ਵੱਧ ਆ ਜੇ।
ਜੇਕਰ ਇਹਨੇ ਝਾੜ ਨਾ ਵੀ ਘਟਾਇਆ ਤਾਂ ਇੱਕ ਰੋਲ ਇਹ ਬਹੁਤ ਵੱਡਾ ਅਦਾ ਕਰੂਗੀ ਆਪਣੇ ਝੋਨੇ 'ਚ, ਆਪਣੇ ਝੋਨੇ ਦੀ ਕੁਆਲਿਟੀ ਨੂੰ ਡੈੱਡ ਕਰਨ ਦਾ। ਕਿਉਂਕਿ ਵੀਰੇ ਜੇਕਰ ਆਪਾਂ ਝੋਨੇ ਨੂੰ ਸ਼ਾਮ ਦੇ ਟਾਈਮ ਜਾਂ ਸਵੇਰੇ ਸਗੜਿਆ ਹੋਇਆ ਵੱਢ ਲਿਆ ਤਾਂ ਇਹਨੇ ਸਾਰੇ ਦੀ ਸਾਰੀ ਆਪਣੀ ਜਿੰਨਾ ਝੋਨੇ ਦਾ ਕੁਆਲਿਟੀ ਆ ਸਾਰੀ ਨੂੰ ਡੈੱਡ ਕਰ ਦੇਣਾ ਇਹਨੇ। ਤੇ ਇਹ ਵੀਰੇ ਇਹਦਾ ਵੱਡਾ ਇਫੈਕਟ ਆਉਂਦਾ ਝੋਨੇ ਦੇ ਵਿੱਚ ਹਾਂ ਡੋਡੀ ਰੋਗ ਦਾ। ਆਪਣੇ ਵੀਰੇ ਹੁਣ ਆਹ PR 126 ਲੱਗੀ ਹੋਈ ਆ, ਇਹਦੇ 'ਚ ਵੀ ਤਕਰੀਬਨ ਬਹੁਤ ਵੀਰੇ ਮਤਲਬ ਕਿ ਹੈਗਾ ਵੀ ਜਿਵੇਂ 100 ਬੂਟਾ ਉਹਦੇ 'ਚੋਂ ਘੱਟੋ ਘੱਟ 10 ਤੋਂ 12 15 ਬੂਟਿਆਂ ਨੂੰ ਹੈਗਾ ਹਲਦੀ ਡੋਡੀ ਰੋਗ, ਨਾਲੇ ਸਪਰੇਅ ਵੀ ਕਰਤੀ। ਪਰ ਇਹਦੀ ਵੀਰੇ ਕੁਆਲਿਟੀ ਨੂੰ ਬਹੁਤ ਜ਼ਿਆਦਾ ਇਫੈਕਟ ਕਰਦਾ ਗਾ ਜਿਹੜਾ ਡੋਡੀ ਰੋਗ ਆ ਝੋਨੇ ਦੀ ਨੂੰ। ਤਾਂ ਕਰਕੇ ਵੀਰੇ ਮੈਂ ਤੁਹਾਨੂੰ ਹਰ ਵਾਰ ਇਹੀ ਗੱਲ ਕਹਿਣਾ ਵੀ ਜੇਕਰ ਤੁਸੀਂ ਡੋਡੀ ਰੋਗ ਵਾਲਾ ਤੁਹਾਡੇ ਲਵੇ ਹਲਦੀ ਵਾਲਾ ਝੋਨਾ ਹੈਗਾ ਵੀਰੇ, ਉਹਦੀ ਸਿਖਰ ਦੁਪਹਿਰੇ ਕਟਾਈ ਕਰੋ। ਇੱਕ ਦਿਨ ਖੜ੍ਹ ਜਾਓ ਵੱਢਣ ਕਿੰਨਿਓ, ਪਰ ਕਟਾਈ ਉਹਦੀ ਦੁਪਹਿਰੇ 'ਚ ਕਰੋ, ਪੂਰੀ ਐਨ ਤਪਦੀ ਅੱਗ 'ਚ। ਉਹਦੇ ਨਾਲ ਵੀਰੇ ਪਤਾ ਕੀ ਹੁੰਦਾ, ਜਿਹੜੀ ਡੋਡੀ ਆ ਕੁਛ ਪਰਸੈਂਟ ਇਹ ਉੜ ਜਾਂਦੀ ਆ, ਤੇ ਜੇਕਰ ਇਹਨੂੰ ਆਪਾਂ ਟਰਾਲੀ ਦੇ ਵਿੱਚ ਵੀ ਝੋਨਾ ਪਾ ਦਾਂਗੇ ਤਾਂ ਵੀਰੇ ਇਹ ਓਨਾ ਦਾਣੇ ਤੇ ਅਸਰ ਨਹੀਂ ਕਰਦੀ, ਠੀਕ ਰਹਿੰਦਾ ਕੰਮ। ਸਵੇਰੇ ਸ਼ਾਮ ਵਾਲਾ ਤਾਂ ਵੀਰੇ ਜਮੀ ਮੁੱਦਾ ਇਹਦਾ ਭੁੱਲ ਜਾਓ, ਡੋਡੀ ਰੋਗ ਵਾਲਾ ਝੋਨਾ ਵੱਢਣ ਦਾ ਕੋਈ ਵੀ ਤੁਹਾਨੂੰ ਫਾਇਦਾ ਨਹੀਂ ਹੋਣ ਵਾਲਾ ਇਹਦਾ। ਤੇ ਬਾਕੀ ਵੀਰੇ ਝਾੜ ਵਾਲਾ ਆਪਾਂ ਤੁਹਾਨੂੰ ਦੱਸਤਾ ਵੀ ਕੋਈ ਐਡਾ ਖਾਸ ਇਫੈਕਟ ਨਹੀਂ ਪੈਂਦਾ ਇਹਦੇ ਤੇ। ਪਰ ਇੱਕ ਚੀਜ਼ ਵੀਰੇ ਮੈਂ ਨੋਟ ਕਰੀ ਆ, ਦੇਖੋ ਜਿਹੜੇ ਬਿਤੋਂ ਵੱਧ ਭਾਰੇ ਝੋਨੇ ਨੇ ਨਾ, ਜਿੱਥੇ ਯੂਰੀਆ ਜ਼ਿਆਦਾ ਪਈ ਹੋਈ ਆ ਉੱਥੇ ਅਟੈਕ ਜ਼ਿਆਦਾ ਆਇਆ। ਹੁਣ ਆਪਣਾ ਝੋਨਾ ਵੀਰੇ ਆਹ ਜਿੱਥੇ ਜਿੱਥੇ ਕਿਤੇ ਨਾ ਇਹਦੇ 'ਚ ਆਪਾਂ ਕਹਿ ਦਿੰਦੇ ਵੀ ਦੌਗੀ ਰਹਿ ਗਈ, ਰੇਹ ਪਾ ਦਿੰਦੇ ਆਪਾਂ ਵੀ ਨਾਲ ਰਲ ਜੂ ਝੋਨਾ, ਉੱਥੇ ਜ਼ਿਆਦਾ ਆਇਆ ਵੀਰੇ। ਇਹ ਤੋਂ ਇਹ ਆ ਵੀਰੇ ਵੀ ਝੋਨੇ ਦਾ ਜਿਹੜਾ ਰੇਹ ਆ ਸਹੀ ਟਾਈਮ ਤੇ ਪੂਰਾ ਕਰੋ, ਸਹੀ ਡੋਜ਼ ਪਾਓ। ਫਾਲਤੂ ਦਾ ਯੂਰੀਆ ਜਿਹੜਾ ਆਪਾਂ ਛਿੜਦੇ ਆ ਵੀਰੇ, ਉਹਦੇ ਨਾਲ ਵੀ ਡੋਡੀ ਰੋਗ ਨੂੰ ਵਧਾਵਾ ਮਿਲਦਾ, ਇਹ ਵਾਧੂ ਨਿਕਲਦਾ। ਇਸ ਵਾਰ ਤਾਂ ਵੀਰੇ ਕੋਈ ਮੰਨ ਕੇ ਚਲੋ ਹੱਦੋਂ ਕਿਤੇ ਜ਼ਿਆਦੇ ਡੋਡੀ ਰੋਗ ਆਇਆ ਝੋਨਿਆਂ 'ਚ। ਕੋਈ ਵੀਰੇ ਜੇ ਆਪਾਂ ਗੱਲ ਕਰੀਏ ਨਾ ਵੀ ਬੀਜ ਰੱਖਣ ਦੀ, ਬੀਜ ਵੀਰੇ ਰੱਖਦਿਆਂ ਨੂੰ ਵੀ ਡਰ ਲੱਗਦਾ ਵੀ ਕਿਤੇ ਗਾਹਾਂ ਨੂੰ ਨਾ ਦੁਬਾਰੇ ਇਹ ਕੰਮ ਹੋ ਜੇ, ਇੰਨਾ ਜ਼ਿਆਦਾ ਅਟੈਕ ਆਇਆ। ਵਿੱਚ ਵਿੱਚ ਤਾਂ ਵੀਰੇ ਤਬਾਹ ਕਰਨ ਵਾਲੇ ਕਰਤੇ ਝੋਨੇ। ਚਲੋ ਕਿਤੇ ਠੀਕ ਹੈ, ਜਿਵੇਂ ਹੁਣ ਆਪਣੇ ਆ ਵੀਰੇ ਇਹਨੂੰ ਜੇ ਆਪਾਂ ਦੁਪਹਿਰੇ ਵੱਢ ਲਾਂਗੇ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੇ ਜਿੱਥੇ ਬਿਤੋਂ ਵੱਧ ਭਾਰੇ ਝੋਨੇ ਕਰੇ ਹੋਏ ਨੇ ਨਾ ਵੀਰੇ ਆਪਣੇ, ਉੱਥੇ ਜ਼ਿਆਦੇ ਆਇਆ ਇਹ। ਇੱਕ ਜਿੱਥੇ ਪਾਣੀ ਜ਼ਿਆਦਾ ਖੜਿਆ, ਤੇ ਵੀਰੇ ਇਹਦਾ ਝਾੜ ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਕੋਈ ਖਾਸ ਐਡਾ ਫਰਕ ਨਹੀਂ ਪੈਂਦਾ। ਤੇ ਉਮੀਦ ਆ ਵੀਰੇ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰਦੇ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।